ਹੈਰੋਇਨ ਦੇ ਨਾਲ ਤੇ ਉਹਦੇ ਕੋਲ ਹੋਰ ਕੀ ਕੀ ਬਰਾਮਦ ਹੋਇਆ?
ਕੱਲ੍ਹ ਸਾਡੇ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ, ਐਸਐਸਪੀ ਸਾਹਿਬ ਨਵਾਂਸ਼ਹਿਰ ਜੀ ਦੀ ਹਦਾਇਤ 'ਤੇ, ਦਿਸ਼ਾ ਨਿਰਦੇਸ਼ 'ਤੇ ਅਤੇ ਸ਼੍ਰੀ ਸ਼ਾਮ ਸੁੰਦਰ ਜੀ ਡੀਐਸਪੀ ਸਾਹਿਬ ਬਲਾਚੌਰ ਦੀ ਹਦਾਇਤ ਮੁਤਾਬਕ ਏਐਸਆਈ ਬਲਜਿੰਦਰ ਸਿੰਘ ਸਾਡੇ ਥਾਣਾ ਤੋਂ ਬਰਾਏ ਗਸ਼ਤ ਜਿਹੜੇ ਉਹ ਪੁਲਿਸ ਪਾਰਟੀ ਸਮੇਤ ਬਾਹਰ ਏਰੀਏ ਵਿੱਚ ਗਸ਼ਤ ਕਰ ਰਹੇ ਸੀ ਅਤੇ ਗਸ਼ਤ ਕਰਦੇ ਜਦੋਂ ਇਹ ਭੁਲੇਖਾ ਚੌਂਕ ਪਹੁੰਚੇ ਆ ਅਤੇ ਸਾਹਮਣੇ ਤੋਂ ਇੱਕ ਨੌਜਵਾਨ ਸਾਡਾ ਜਿਹੜਾ ਇਹ ਫੜਿਆ ਗਿਆ ਦੋਸ਼ੀ। ਇਹਨੇ ਉਹਨਾਂ ਨੂੰ ਦੇਖ ਕੇ ਕੋਈ ਆਪਣੇ ਪ- ਹੱਥ 'ਚ ਫੜਿਆ ਲਿਫਾਫਾ ਸੀਗਾ, ਉਹ ਸੁੱਟਤਾ ਸਾਈਡ 'ਤੇ ਅਤੇ ਬਾਅਦ 'ਚ ਇਹਨੂੰ ਸ਼ੱਕ ਦੇ ਆਧਾਰ 'ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਅਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਕਰਨ ਤੋਂ ਪਹਿਲਾਂ ਇਹਦਾ ਨਾਮ ਪਤਾ ਪੁੱਛਿਆ ਅਤੇ ਲਖਵੀਰ ਸਿੰਘ ਉਰਫ ਲੱਕੀ ਹੈਗਾ ਇਹ, ਕੇਵਲ ਸਿੰਘ ਵਾਰਡ ਨੰਬਰ ਦੋ ਬਲਾਚੌਰ ਦਾ ਰਹਿਣ ਵਾਲਾ ਹੈ, ਜਿਹਦੇ ਖਿਲਾਫ ਪਹਿਲਾਂ ਵੀ ਇੱਕ ਦੋ ਸ਼ਿਕਾਇਤਾਂ ਪ੍ਰਾਪਤ ਹੋਈਆਂ ਕਿ ਨਸ਼ਾ ਸਪਲਾਈ ਕਰਨ ਦਾ ਇਹ ਕੰਮ ਕਰਦਾ। ਅਤੇ ਇਹਦੇ ਲਿਫਾਫਾ ਨੂੰ ਉਹਨਾਂ ਨੇ ਚੈੱਕ ਕੀਤਾ ਅਤੇ ਜਿਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ ਅਤੇ ਹੈਰੋਇਨ ਦੇ ਨਾਲ ਇਹਦੇ ਵੱਲੋਂ ਜਿਹੜਾ ਫਿਰ ਤੁਰ ਕੇ ਨਸ਼ਾ ਵੇਚਿਆ ਜਾ ਰਿਹਾ ਸੀਗਾ, ਲਿਫਾਫਾ ਵਿੱਚੋਂ ਹੀ ਜਿਹੜੇ ਉਹ ਸਤਾਰਾਂ ਹਜ਼ਾਰ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ।
ਇਸ ਤੇ ਕੋਈ ਪਹਿਲਾਂ ਮੁਕੱਦਮਾ ਵੀ ਹੈਗਾ ਦਰਜ ਕੋਈ?
ਨਹੀਂ, ਪਹਿਲਾਂ ਕੋਈ ਇਹਦਾ ਮੁਕੱਦਮਾ ਨਹੀਂ ਹੈਗਾ। ਇਹ ਪਿੱਛੇ ਹੁਣ ਦੋ ਤਿੰਨ ਮਹੀਨਿਆਂ ਤੋਂ ਹੀ ਆਪ ਵੀ ਐਡਿਕਟਡ ਹੈਗਾ ਥੋੜ੍ਹਾ ਅਤੇ ਥੋੜ੍ਹਾ ਸਪਲਾਈ ਜਿਹੜੀ ਇਹ ਜੋ ਵੀ ਇਹ ਲੈਂਦਾ ਸੀ ਲਗੜੋਏ ਤੋਂ ਦੱਸ ਰਿਹਾ ਇਹ, ਅਤੇ ਉੱਥੋਂ ਲਿਆ ਕੇ ਕੁਛ ਪੀ ਲੈਂਦਾ ਸੀ ਅਤੇ ਕੁਝ ਇਹ ਅੱਗੇ ਹੋਰ ਆਪਣੇ ਨਾਲ ਦੇ ਸਾਥੀਆਂ ਨੂੰ ਸਪਲਾਈ ਕਰ ਦਿੰਦਾ, ਵੇਚ ਦਿੰਦਾ ਸੀ।